ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫਿਰ ਤੋਂ ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬੱਚਿਆਂ ਦੀ ਬਹੁਤ ਹੀ ਮਨਪਸੰਦ ਸੈਂਡਵਿਚ। ਇਹ ਸੈਂਡਵਿਚ ਬੱਚਿਆਂ ਨੂੰ ਬਹੁਤ ਪਸੰਦ ਹੈ ਤੇ ਮੈਂ ਕਿਹਾ ਚਲੋ ਜੀ ਉਹਨਾਂ ਨੂੰ ਬਣਾ ਕੇ ਦਿੰਨੇ ਆ ਤੇ ਨਾਲ ਹੀ ਤੁਹਾਡੇ ਨਾਲ recipe ਸ਼ੇਅਰ ਕਰਦੇ ਹਾਂ। ਚਲੋ ਜੀ ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਆਪਣੀ recipe. ਇਹ ਸੈਂਡਵਿਚ ਇੰਨੇ ਕੁ ਟੇਸਟੀ ਬਣਦੇ ਨੇ ਕਿ ਤੁਸੀਂ ਸਭ ਪਕੌੜੇ ਖਾਣੇ ਭੁੱਲ ਜਾਓਗੇ ਤੇ ਤੁਸੀਂ ਇਹਨਾਂ ਨੂੰ ਹੀ ਬਣਾ ਕੇ ਹਰ ਵਾਰੀ ਖਾਓਗੇ ਤੇ ਬੜੀ ਆਸਾਨੀ ਨਾਲ ਬਣ ਜਾਂਦੇ ਨੇ। ਜੇਕਰ ਤੁਸੀਂ ਪਕੌੜੇ ਖਾ ਕੇ ਬੋਰ ਹੋ ਗਏ ਹੋ ਤੇ ਬਣਾਓ ਤੁਸੀਂ ਇਹ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਸੈਂਡਵਿਚ। ਸੈਂਡਵਿਚ ਵਾਸਤੇ ਜੋ ਵੀ ਸਾਨੂੰ ਸਮਾਨ ਚਾਹੀਦਾ ਉਹ ਇਸ ਤਰ੍ਹਾਂ ਹੈ। ਇਹਦੇ ਵਾਸਤੇ ਚਾਹੀਦਾ ਜੀ ਆਪਾਂ ਨੂੰ ਪਨੀਰ, ਵੇਸਣ ਤੇ ਬ੍ਰੈਡ। ਸਭ ਤੋਂ ਪਹਿਲਾਂ ਆਪਾਂ ਵੇਸਣ ਦਾ ਬੈਟਰ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਵੇਸਣ ਨੂੰ ਪੰਜ ਸੱਤ ਮਿੰਟ ਰੈਸਟ ਵੀ ਚਾਹੀਦੀ ਹੈ। ਇਹ ਮੈਂ ਇੱਕ ਕੌਲੀ ਵੇਸਣ ਲਿਆ, ਇਹਨੂੰ ਮੈਂ ਛਾਣ ਲਿਆ, ਚੰਗੀ ਤਰ੍ਹਾਂ ਸਾਫ਼ ਕਰ ਲਿਆ ਹੈ। ਹੁਣ ਅਸੀਂ ਥੋੜਾ ਥੋੜਾ ਪਾਣੀ ਪਾ ਕੇ ਵੇਸਣ ਦਾ ਘੋਲ ਤਿਆਰ ਕਰਾਂਗੇ। ਤੁਸੀਂ ਇੱਕੇ ਵਾਰੀ ਸਾਰਾ ਪਾਣੀ ਨਹੀਂ ਪਾਣਾ, ਥੋੜਾ ਥੋੜਾ ਕਰਕੇ ਪਾਣੀ ਪਾਣਾ ਹੈ। ਘੋਲ ਨਾ ਹੀ ਜ਼ਿਆਦਾ ਪਤਲਾ ਤੇ ਨਾ ਹੀ ਜ਼ਿਆਦਾ ਗਾੜਾ ਹੋਣਾ ਚਾਹੀਦਾ ਹੈ। ਇਹਨੂੰ ਚੰਗੀ ਤਰ੍ਹਾਂ ਤੁਸੀਂ ਘੋਲ ਲੈਣਾ ਕਿ ਵਿੱਚ ਕੋਈ ਵੀ ਗੰਢਾਂ ਵਗੈਰਾ ਨਾ ਬਣ। ਘੋਲ ਸਾਡਾ ਬਣ ਕੇ ਬਿਲਕੁਲ ਤਿਆਰ ਹੈ। ਸਾਨੂੰ ਇਸ ਤਰ੍ਹਾਂ ਦਾ ਹੀ ਘੋਲ ਚਾਹੀਦਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਟਮਾਟਰ, ਉਹਦੇ ਮੈਂ ਬੀਜ ਕੱਢ ਤੇ ਇਹਨੂੰ ਇਸ ਤਰ੍ਹਾਂ ਬਰੀਕ ਕੱਟ ਲਿਆ ਹੈ, ਇੱਕ ਪਿਆਜ਼ ਤੇ ਥੋੜਾ ਜਿਹਾ ਧਨੀਆ। ਹੁਣ ਇਹਦੇ ਵਿੱਚ ਪਾਉਣੇ ਆਪਾਂ ਥੋੜੇ ਜਿਹੇ ਮਸਾਲੇ। ਇਹਦੇ ਵਿੱਚ ਆਪਾਂ ਥੋੜੇ ਜਿਹੇ ਚਿੱਲੀ ਫਲੇਕਸ ਪਾਵਾਂਗੇ, ਅੱਧਾ ਚਮਚਾ ਜੀਰਾ, ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਹਲਦੀ, ਅੱਧਾ ਚਮਚਾ ਦੇਗੀ ਮਿਰਚ। ਇਸ ਦੇ ਨਾਲ ਹੀ ਸਵਾਦ ਅਨੁਸਾਰ ਨਮਕ, ਜਿੰਨਾ ਕੁ ਨਮਕ ਤੁਸੀਂ ਖਾਣਾ ਪਸੰਦ ਕਰਦੇ ਹੋ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵੋ, ਕਿਉਂਕਿ ਲਸਣ, ਅਦਰਕ, ਹਰੀ ਮਿਰਚ ਆਪਾਂ ਪਾ ਕੇ ਬਹੁਤ ਹੀ ਟੇਸਟੀ ਇੱਕ ਚਟਨੀ ਤਿਆਰ ਕੀਤੀ ਹੈ। ਇਸ ਕਰਕੇ ਇਹਦੇ ਵਿੱਚ ਮੈਂ ਉਹ ਸਭ ਨਹੀਂ ਪਾ ਰਹੀ, ਉਹ ਸਾਰਾ ਸਮਾਨ ਮੈਂ ਚਟਨੀ ਵਿੱਚ ਪਾਇਆ ਹੈ। ਇਹ ਵਾਲੀ ਇੱਕ ਕੌਲੀ ਮੈਂ ਪਾਣੀ ਦੀ ਲਈ ਸੀ ਤੇ ਇਸ ਤੋਂ ਥੋੜਾ ਜਿਹਾ ਉੱਪਰ ਪਾਣੀ ਮੈਂ ਹੋਰ ਪਾਇਆ, ਸਵਾ ਕੁ ਕੌਲੀ ਮੈਨੂੰ ਪਾਣੀ ਲੱਗਾ ਇਹਨੂੰ ਤਿਆਰ ਕਰਨ ਵਾਸਤੇ। ਇਹਨੂੰ ਹੁਣ ਆਪਾਂ ਇੱਕ ਸਾਈਡ ਤੇ ਰੱਖਦੇ ਹਾਂ। ਇਹਦੇ ਬਾਅਦ ਜੇ ਆਪਾਂ ਨੂੰ ਜੇ ਗਾੜਾ ਲੱਗੇਗਾ ਫਿਰ ਆਪਾਂ ਥੋੜਾ ਜਿਹਾ ਇਹਦੇ ਵਿੱਚ ਹੋਰ ਪਾਣੀ ਐਡ ਕਰਾਂਗੇ। ਇਹ ਵਾਲੇ ਸੈਂਡਵਿਚ ਆਪਾਂ ਤਵੇ ਤੇ ਬਣਾਵਾਂਗੇ। ਇਹ ਵੇਸਣ ਪਨੀਰ ਵਾਲੇ ਸੈਂਡਵਿਚ ਬਹੁਤ ਹੀ ਟੇਸਟੀ ਬਣਦੇ ਨੇ। ਮੈਂ ਗੈਸ ਔਨ ਕਰਕੇ ਤਵਾ ਰੱਖਤਾ ਹੈ। ਤਵਾ ਥੋੜਾ ਗਰਮ ਹੁੰਦਾ ਤੇ ਇੱਥੇ ਆਪਾਂ ਥੋੜਾ ਜਿਹਾ ਬਟਰ ਪਾਉਣੇ ਆ। ਇਸ ਤਰ੍ਹਾਂ ਆਪਾਂ ਬਟਰ ਨੂੰ ਤਵੇ ਤੇ ਸਾਰੇ ਪਾਸੇ ਲਗਾ ਲਵਾਂਗੇ। ਤੇ ਇਸ ਤਰ੍ਹਾਂ ਆਪਾਂ ਪਨੀਰ ਇਹ ਕੱਟ ਕੇ ਰੱਖਿਆ ਹੈ, ਇਹਨੂੰ ਆਪਾਂ ਤਵੇ ਤੇ ਬਿਲਕੁਲ ਮੀਡੀਅਮ ਫਲੇਮ ਤੇ ਸੇਕ ਲਵਾਂਗੇ। ਫਲੇਮ ਤੇਜ਼ ਨਹੀਂ ਕਰਨੀ।
ਮੈਂ ਇਸ ਤਰ੍ਹਾਂ ਦੇ ਚੌਰਸ ਪੀਸ ਕੱਟ ਲਏ ਨੇ, ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਕੱਟ ਸਕਦੇ ਹੋ। ਇਸ ਤਰ੍ਹਾਂ ਇਹਨੂੰ ਆਪਾਂ ਪਲਟਾ ਪਲਟਾ ਕੇ ਸੇਕ ਲਵਾਂਗੇ। ਥੋੜਾ ਜਿਹਾ ਇਹਨੂੰ ਆਪਾਂ ਬਰਾਊਨ ਕਰਾਂਗੇ, ਉਨੀ ਦੇਰ ਤੱਕ ਇਹਨੂੰ ਆਪਾਂ ਸੇਕਾਂਗੇ। ਇਹਨੂੰ ਅਸੀਂ ਉਲਟਾ ਪਲਟਾ ਕੇ ਇਸ ਤਰ੍ਹਾਂ ਬਰਾਊਨ ਕਰ ਲਿਆ ਹੈ ਚੌਵਾਂ ਪੀਸਾਂ ਨੂੰ। ਹੁਣ ਇਹ ਥੋੜਾ ਜਿਹਾ ਇਸ ਤਰ੍ਹਾਂ ਕਿ ਪਨੀਰ ਫਿੱਕਾ ਲੱਗਦਾ ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਇਹਨੂੰ ਚਟਪਟਾ ਬਣਾਵਾਂਗੇ, ਕਰਾਰਾ। ਥੋੜੀ ਜਿਹੀ ਕਾਲੀ ਮਿਰਚ, ਥੋੜੀ ਜਿਹੀ ਓਰਗੈਨੋ ਚੌਵਾਂ ਪੀਸਾਂ ਤੇ ਆਪਾਂ ਪਾ ਦਾਂਗੇ। ਸਵਾਦ ਦੇ ਹਿਸਾਬ ਨਾਲ ਨਮਕ ਪਾਵਾਂਗੇ, ਕਿਉਂਕਿ ਅਸੀਂ ਵੇਸਣ ਦੇ ਘੋਲ ਵਿੱਚ ਵੀ ਨਮਕ ਪਾਇਆ ਹੈ, ਉਹਦੇ ਹਿਸਾਬ ਨਾਲ ਨਮਕ ਆਪਾਂ ਇਹਦੇ ਵਿੱਚ ਥੋੜਾ ਘੱਟ ਹੀ ਪਾਵਾਂਗੇ। ਲਓ ਜੀ, ਪਨੀਰ ਆਪਣਾ ਬਿਲਕੁਲ ਤਿਆਰ ਹੈ। ਹੁਣ ਸੇਕਦੇ ਹਾਂ ਜੀ ਆਪਾਂ ਬ੍ਰੈਡ। ਇਹਨਾਂ ਨੂੰ ਇਸ ਤਰ੍ਹਾਂ ਤੁਸੀਂ ਇੱਕ ਪਲੇਟ ਵਿੱਚ ਕੱਢ ਲਵੋ। ਹੁਣ ਵਾਰੀ ਹੈ ਜੀ ਆਪਣੇ ਬ੍ਰੈਡ ਸੇਕਣ ਦੀ, ਤੇ ਇੱਕ ਵਾਰੀ ਆਪਾਂ ਘੋਲ ਚੈੱਕ ਕਰ ਲਈਏ। ਆਹ ਦੇਖੋ ਜੀ, ਜਦੋਂ ਵੀ ਤੁਸੀਂ ਇਹਦੇ ਵਿੱਚ ਬ੍ਰੈਡ ਨੂੰ ਡਿਪ ਕਰਨਾ, ਪਹਿਲਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਹੈ। ਇੱਥੇ ਤੁਸੀਂ ਇਹਦੇ ਵਿੱਚ ਆਪਣਾ ਨਮਕ ਚੈੱਕ ਕਰ ਸਕਦੇ ਹੋ, ਮਿਰਚ ਚੈੱਕ ਕਰ ਸਕਦੇ ਹੋ, ਤੁਹਾਨੂੰ ਘੱਟ ਲੱਗੇ ਤਾਂ ਤੁਸੀਂ ਪਾ ਸਕਦੇ ਹੋ। ਉਸੇ ਤਵੇ ਤੇ ਆਪਾਂ ਥੋੜਾ ਜਿਹਾ ਬਟਰ ਪਾ ਦਾਂਗੇ। ਤੇ ਇੱਧਰ ਆਪਾਂ ਬ੍ਰੈਡ ਨੂੰ ਇਹਦੇ ਵਿੱਚ ਡਿਪ ਕਰਾਂਗੇ। ਇਸ ਤਰ੍ਹਾਂ ਤੁਸੀਂ ਥੋੜਾ ਥੋੜਾ ਬੈਟਰ ਹੀ ਲਗਾਉਣਾ ਹੈ ਤੇ ਤਵੇ ਤੇ ਪਾ ਦੇਣਾ ਹੈ। ਫਲੇਮ ਤੁਸੀਂ ਮੀਡੀਅਮ ਰੱਖਣੀ ਹੈ, ਜ਼ਿਆਦਾ ਫਲੇਮ ਹਾਈ ਨਹੀਂ ਕਰਨੀ, ਤਾਂ ਕਿ ਇਹ ਬੇਸਣ ਵੀ ਸਾਡਾ ਚੰਗੀ ਤਰ੍ਹਾਂ ਪੱਕ ਜਾਵੇ। ਜਦੋਂ ਇਹ ਪੱਕ ਜਾਏਗਾ ਫਿਰ ਉਹਨੂੰ ਦੂਜੀ ਸਾਈਡ ਤੋਂ ਆਪਾਂ ਸੇਕਾਂਗੇ। ਇਸ ਤਰ੍ਹਾਂ ਤੁਸੀਂ ਇਹਨੂੰ ਘੁਮਾ ਦੇਣਾ ਤਾਂ ਕਿ ਬਟਰ ਸਾਰੀ ਸਾਈਡ ਤੇ ਬ੍ਰੈਡ ਤੇ ਲੱਗ ਜਾਵੇ। ਇੱਧਰ ਆਪਾਂ ਹਲਕਾ ਜਿਹਾ ਬਟਰ ਪਾ ਦਾਂਗੇ। ਇਹਨੂੰ ਆਪਾਂ ਇਸ ਤਰ੍ਹਾਂ ਇੱਕ ਸਿੱਪੀ ਦੀ ਸਹਾਇਤਾ ਨਾਲ ਪਲਟਾ ਦੇਵਾਂਗੇ। ਆਹ ਦੇਖੋ, ਬੇਸਨ ਪੂਰੀ ਤਰ੍ਹਾਂ ਪੱਕ ਗਿਆ, ਸਿੱਕ ਗਿਆ। ਹੁਣ ਇਹਨੂੰ ਆਪਾਂ ਦੂਜੀ ਸਾਈਡ ਤੋਂ ਵੀ ਸੇਕ ਲਵਾਂਗੇ। ਆਹ ਦੇਖੋ ਜੀ, ਹੁਣ ਆਪਾਂ ਦੂਸਰਾ ਬ੍ਰੈਡ ਵੀ ਸੇਕ ਕੇ ਤਿਆਰ ਕਰਦੇ ਹਾਂ। ਹੁਣ ਆਪਾਂ ਦੂਸਰਾ ਬ੍ਰੈਡ ਵੀ ਸੇਕ ਲਿਆ।
ਲਓ ਜੀ, ਬ੍ਰੈਡ ਆਪਣੇ ਸੇਕ ਕੇ ਬਿਲਕੁਲ ਤਿਆਰ ਨੇ। ਹੁਣ ਬਣਾਉਣੇ ਆ ਜੀ ਆਪਾਂ ਬਹੁਤ ਹੀ ਇਹਦਾ ਟੇਸਟੀ ਸੈਂਡਵਿੱਚ। ਬ੍ਰੈਡ ਆਪਣੀ ਸੇਕ ਕੇ ਬਿਲਕੁਲ ਤਿਆਰ ਹੈ, ਪਨੀਰ ਨੂੰ ਵੀ ਆਪਾਂ ਤਿਆਰ ਕੀਤਾ ਤੇ ਹੁਣ ਆਪਾਂ ਬਣਾਉਣੇ ਆ ਜੀ ਬਹੁਤ ਹੀ ਟੇਸਟੀ ਸੈਂਡਵਿੱਚ। ਇਹ ਵਾਲੀ ਆਪਾਂ ਚਟਨੀ ਤਿਆਰ ਕੀਤੀ ਹੈ, ਇਹਦੇ ਵਿੱਚ ਆਪਾਂ ਬਹੁਤ ਲਸਣ, ਅਦਰਕ ਸਭ ਪਾ ਕੇ ਤਿਆਰ ਕੀਤਾ ਹੈ। ਬੜੀ ਕਰਾਰੀ ਚਟਨੀ ਹੈ। ਇਹਨੂੰ ਇਸ ਤਰ੍ਹਾਂ ਆਪਾਂ ਬ੍ਰੈਡ ਤੇ ਲਗਾਵਾਂਗੇ। ਇਸ ਤਰ੍ਹਾਂ ਆਪਾਂ ਦੂਸਰੇ ਬ੍ਰੈਡ ਤੇ ਵੀ ਲਗਾ ਦਾਂਗੇ। ਇਹ ਚਟਨੀ ਨੂੰ ਤੁਸੀਂ ਰੋਟੀ ਦੇ ਨਾਲ ਵੀ ਬਣਾ ਕੇ ਖਾ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਹੈ। ਹੁਣ ਆਪਾਂ ਇਹ ਵਾਲੇ ਪਨੀਰ ਦੇ ਪੀਸ ਜਿਹੜੇ ਆਪਾਂ ਇਸ ਤਰ੍ਹਾਂ ਤਿਆਰ ਕੀਤੇ ਨੇ, ਉਹਨਾਂ ਨੂੰ ਇਸ ਤੇ ਰੱਖਾਂਗੇ। ਇਹ ਵਾਲੇ ਦੋ ਪੀਸਾਂ ਤੇ ਇਹਨਾਂ ਤੇ ਆਪਾਂ ਲਗਾਵਾਂਗੇ ਜੀ ਥੋੜੀ ਥੋੜੀ ਟੋਮੈਟੋ ਕੈਚਅਪ। ਇਹ ਸੈਂਡਵਿੱਚ ਬੱਚਿਆਂ ਨੂੰ ਤੇ ਬਹੁਤ ਪਸੰਦ ਨੇ, ਇਹਨਾਂ ਨੂੰ ਵੱਡੇ ਵੀ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਂਦੇ ਨੇ। ਤੁਸੀਂ ਇੱਕ ਵਾਰੀ ਬਣਾਓਗੇ ਤੇ ਇਹਨਾਂ ਨੂੰ ਬਾਰ-ਬਾਰ ਬਣਾ ਕੇ ਖਾਓਗੇ। ਇੱਕ ਤੇ ਬਹੁਤ ਹੀ ਜਲਦੀ ਬਣਦੇ ਨੇ ਤੇ ਬਹੁਤ ਘੱਟ ਸਮੇਂ 'ਚ ਬਣ ਕੇ ਤਿਆਰ ਹੁੰਦੇ ਨੇ। ਇਸ ਤਰ੍ਹਾਂ ਤੁਸੀਂ ਇਹਦੇ ਉੱਪਰ ਇਹਨੂੰ ਪਲਟਾ ਦਿਓ, ਥੋੜਾ ਹਲਕੇ ਹੱਥ ਨਾਲ ਇਹਨੂੰ ਪ੍ਰੈਸ ਕਰੋ। ਹੁਣ ਇੱਧਰ ਤਵੇ ਤੇ ਆਪਾਂ ਇਹਨੂੰ ਥੋੜਾ ਜਿਹਾ ਹੋਰ ਸੇਕ ਲਵਾਂਗੇ। ਬਿਲਕੁਲ ਥੋੜਾ ਜਿਹਾ ਬਟਰ ਪਾ ਕੇ ਇਹਨਾਂ ਦੋਨਾਂ ਨੂੰ ਆਪਾਂ ਹਲਕਾ ਜਿਹਾ ਸੇਕ ਕੇ ਤਿਆਰ ਕਰਾਂਗੇ। ਮੀਡੀਅਮ ਫਲੇਮ ਤੇ ਹੀ ਸੇਕਾਂਗੇ, ਜ਼ਿਆਦਾ ਆਪਾਂ ਫਲੇਮ ਤੇਜ਼ ਨਹੀਂ ਕਰਨੀ। ਇਹਨਾਂ ਨੂੰ ਇਸ ਤਰ੍ਹਾਂ ਆਪਾਂ ਉਲਟਾ ਪਲਟਾ ਕੇ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਸੇਕ ਲਾਂਗੇ ਤਾਂ ਕਿ ਇਹ ਹੋਰ ਜ਼ਿਆਦਾ ਕ੍ਰਿਸਪੀ ਹੋ ਜਾਣ। ਸੈਂਡਵਿੱਚ ਬਹੁਤ ਜ਼ਿਆਦਾ ਹੀ ਟੇਸਟੀ ਬਣਦੇ ਨੇ। ਲਓ ਜੀ, ਆਪਣੇ ਬਹੁਤ ਹੀ ਘੱਟ ਸਮੇਂ ਵਿੱਚ ਬਹੁਤ ਜ਼ਿਆਦਾ ਟੇਸਟੀ ਗਰਮਾ ਗਰਮ ਚਟਪਟੇ ਕਰਾਰੇ ਸੈਂਡਵਿੱਚ ਬਣ ਕੇ ਤਿਆਰ ਨੇ। ਚਲੋ ਜੀ, ਹੁਣ ਕਰਕੇ ਦਿਖਾਉਂਦੇ ਹਾਂ ਜੀ ਤੁਹਾਨੂੰ ਆਪਾਂ ਇਹ ਸਰਵ। ਇਹਨੂੰ ਇਸ ਤਰ੍ਹਾਂ ਅਸੀਂ ਚਾਰ ਪੀਸਾਂ ਵਿੱਚ ਕੱਟ ਲਵਾਂਗੇ। ਆਹ ਦੇਖੋ ਜੀ, ਕਿੰਨੇ ਸੋਹਣੇ ਬਣੇ ਨੇ। ਫਿਲਿੰਗ ਦੇਖੋ ਤੁਸੀਂ ਕਿੰਨੀ ਸੋਹਣੀ ਹੈ। ਹੁਣ ਇਹਨੂੰ ਕਰਦੇ ਹਾਂ ਜੀ ਆਪਾਂ ਸਰਵ। ਦੂਸਰੇ ਪੀਸ ਨੂੰ ਵੀ ਆਪਾਂ ਇਸੇ ਤਰ੍ਹਾਂ ਕੱਟ ਕੇ ਤਿਆਰ ਕਰਾਂਗੇ। ਫਿਲਿੰਗ, ਪਨੀਰ ਦੇਖੋ ਤੁਸੀਂ, ਚਟਨੀ ਦੇਖੋ, ਸਭ ਕਿੰਨਾ ਸੋਹਣਾ ਲੱਗ ਰਿਹਾ ਹੈ। ਥੋੜੀ ਜਿਹੀ ਤੇ ਆਪਾਂ ਲਾਉਨੇ ਆ ਜੀ ਟੋਮੈਟੋ ਕੈਚਅਪ।
ਥੋੜਾ ਜਿਹਾ ਇਸ ਤੇ ਪਾਉਣੇ ਆ ਜੀ ਔਰਗੈਨੋ, ਥੋੜਾ ਜਿਹਾ ਬਰੀਕ ਵਾਲੀਆਂ ਸੇਵੀਆਂ। ਲਓ ਜੀ, ਆਪਣੇ ਬਹੁਤ ਹੀ ਟੇਸਟੀ ਚਟਪਟੇ ਸੈਂਡਵਿਚ ਬਣ ਕੇ ਤਿਆਰ ਨੇ। ਇਹਨਾਂ ਨੂੰ ਤੁਸੀਂ ਬੱਚਿਆਂ ਦੇ ਟਿਫਨ 'ਚ ਵੀ ਦੇ ਸਕਦੇ ਹੋ। ਬਹੁਤ ਹੀ ਜ਼ਿਆਦਾ ਵਧੀਆ ਬਣਦੇ ਨੇ ਤੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਨੇ। ਬੜੀ ਈਜ਼ੀ recipe ਹੈ ਤੇ ਬੜੀ ਆਸਾਨੀ ਨਾਲ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਬਣਾ ਕੇ ਟਰਾਈ ਜ਼ਰੂਰ ਕਰਿਓ। ਇਹਨੂੰ ਅਸੀਂ ਦੋ ਤਰੀਕਿਆਂ ਨਾਲ ਸਰਵ ਕਰ ਸਕਦੇ ਹਾਂ। ਇੱਕ ਤੇ ਇਸ ਤਰੀਕੇ ਨਾਲ ਕਰ ਸਕਦੇ ਹਾਂ, ਇੱਕ ਮੈਂ ਤੁਹਾਨੂੰ ਦੂਸਰਾ ਤਰੀਕਾ ਵੀ ਇਹਦਾ ਦੱਸਦੀ ਹਾਂ। ਕਿਸੇ ਵੀ ਤਰੀਕੇ ਨਾਲ ਸਰਵ ਕਰ ਸਕਦੇ ਹੋ ਤੁਸੀਂ, ਇਸ ਤਰ੍ਹਾਂ ਵੀ ਸਰਵ ਕਰ ਸਕਦੇ ਹੋ ਤੇ ਇਸ ਤਰ੍ਹਾਂ ਵੀ, ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਸ ਹਿਸਾਬ ਨਾਲ ਇਹਨੂੰ ਸਰਵ ਕਰੋ। ਜਦੋਂ ਘਰ ਕੋਈ ਮਹਿਮਾਨ ਆਵੇ, ਤੁਸੀਂ ਇਹਨੂੰ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਬਾਹਰ ਦਾ ਬਾਹਰੋਂ ਮੰਗਾਉਣ ਨਾਲੋਂ ਤੁਸੀਂ ਇਹਨੂੰ ਬੜੀ ਆਸਾਨੀ ਨਾਲ, ਬੜੇ ਆਰਾਮ ਨਾਲ ਘਰ ਬਣਾ ਸਕਦੇ ਹੋ। ਇੱਕ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ ਇਹਨੂੰ ਬਣਾਉਂਦੇ ਹਾਂ ਤੇ ਬੜੀ ਜਲਦੀ ਬਣ ਕੇ ਤਿਆਰ ਹੁੰਦੇ ਆ, ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਨੇ। ਤੇ ਤੁਸੀਂ ਇਹਨੂੰ ਇੱਕ ਵਾਰੀ ਬਣਾ ਕੇ ਟਰਾਈ ਕਰਿਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਜ਼ਰੂਰ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ, ਤਾਂ ਕਿ ਜੋ ਮੈਂ ਹਰ ਵਾਰੀ ਤੁਹਾਡੇ ਵਾਸਤੇ ਕੋਈ ਨਵੀਂ ਤੋਂ ਨਵੀਂ recipe ਲੈ ਕੇ ਹਾਜ਼ਰ ਹੋਵਾਂਗੀ, ਆਪਣੀ ਨਵੀਂ ਤੋਂ ਨਵੀਂ recipe ਨੂੰ ਤੁਹਾਡੇ ਨਾਲ ਸ਼ੇਅਰ ਕਰਾਂਗੀ, ਤਾਂ ਕਿ ਤੁਸੀਂ ਉਹਨੂੰ ਆਸਾਨੀ ਨਾਲ ਆਪਣੇ ਘਰ ਬਣਾ ਕੇ ਟਰਾਈ ਕਰ ਸਕੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਖੁਸ਼ ਰਹੋ, ਹੱਸਦੇ ਵਸਦੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ।